ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਵੀਰੇ ਸਾਰੇ ਭਰਾ? ਚਲੋ, I hope ਵੀਰੇ ਠੀਕ ਠਾਕ ਹੀ ਹੋਣਗੇ ਸਾਰੇ ਵੀਰ। ਤੇ ਬਿਨਾਂ ਕਿਸੇ ਦੇਰੀ ਤੋਂ ਆਪਾਂ ਟੌਪਿਕ ਸ਼ੁਰੂ ਕਰਦੇ ਹਾਂ ਅੱਜ। ਅੱਜ ਟੌਪਿਕ ਨਾ ਮਤਲਬ ਅੱਜ ਤੋਂ 5-6 ਸਾਲ ਮਤਲਬ ਪਿੱਛੇ ਦੀ ਆਪਾਂ ਗੱਲ ਕਰਾਂਗੇ, ਜਦੋਂ COVID-19 ਆਇਆ ਹੈਗਾ 2018-19 ਦੇ ਵਿੱਚ, ਤੇ 2-2.5 ਸਾਲ ਦੇ ਕਰੀਬ ਚੱਲਦਾ ਰਿਹਾ ਹੈਗਾ ਇਹ, ਇੱਕ ਸ਼ਾਇਦ 20-21 ਤੱਕ ਚੱਲਦਾ ਰਿਹਾ, 2 ਸਾਲ ਦੇ ਵਾਂਗੂ। ਤੇ ਉਸ ਟਾਈਮ ਨਾ ਮਤਲਬ ਜਿਹੜੀ ਸਟੱਡੀ ਸੀਗੀ ਉਹ ਮਤਲਬ ਸਕੂਲ ਕਾਲਜ ਤਾਂ ਬੰਦ ਸੀਗਾ, ਤੁਹਾਨੂੰ ਪਤਾ ਹੀ ਹੈ ਨਾ, ਯੂਨੀਵਰਸਿਟੀ, ਕਾਲਜ, ਸਕੂਲ ਸਭ ਕੁਛ ਬੰਦ ਸੀ। ਸਾਰਾ ਕੁਛ ਮਤਲਬ ਬੱਚਿਆਂ ਦੇ ਫੋਨਾਂ ਦੇ ਉੱਤੇ ਹੀ ਆਉਂਦਾ ਹੁੰਦਾ ਸੀਗਾ ਫੋਨ, ਜੋ ਵੀ ਹੋਮਵਰਕ ਸੀਗਾ ਉਹਨਾਂ ਦਾ। ਤੇ ਉਸ ਤੋਂ ਬਾਅਦ ਹੋਮਵਰਕ ਤਾਂ ਚਲੋ ਦੇਖੋ ਜੋ ਆਉਂਦਾ ਸੀਗਾ ਠੀਕ ਹੈ, ਚਲੋ ਉਹ ਤਾਂ ਕੋਈ ਗੱਲ ਨਹੀਂ ਹੈ ਨਾ। ਚਲੋ ਕਾਲਜ ਨਹੀਂ ਲੱਗਦੇ, ਸਕੂਲ ਨਹੀਂ ਲੱਗਦੇ ਹੈਗੇ, ਚਲੋ ਬੱਚਿਆਂ ਨੇ ਸਟੱਡੀ ਤਾਂ ਕਰਨੀ ਹੈ ਨਾ, ਉਹ ਕੋਈ ਵੀ ਜ਼ਰੀਆ ਹੋ ਸਕਦਾ ਹੈਗਾ। ਤੇ ਜਦੋਂ ਹੁਣ ਇਹਦਾ ਇਫੈਕਟ ਕੀ ਪਿਆ ਹੈ ਨਾ, ਹੁਣ ਦੇਖੋ ਅਸੀਂ ਨੇ 2009-10 ਦੇ ਵਿੱਚ 10th ਕੀਤੀ ਹੋਈ ਹੈ। ਮੈਂ ਆਪਦੀ ਗੱਲ ਨਹੀਂ ਕਰਦਾ, ਸਾਰਿਆਂ ਦੀ ਗੱਲ ਕਰੂੰਗਾ ਮੈਂ। ਦੇਖੋ ਜਿਹੜੇ ਭਰਾਵਾਂ ਨੇ ਕੋਵਿਡ ਤੋਂ ਪਹਿਲਾਂ, ਮੰਨ ਕੇ ਚੱਲੋ ਸਿੱਧੀ ਹੈ ਨਾ ਮੁੱਦੇ ਦੀ ਗੱਲ, ਵੀ ਜਿਹੜੇ ਭਰਾਵਾਂ ਨੇ ਕੋਵਿਡ ਤੋਂ ਪਹਿਲਾਂ 10th ਕੀਤੀ ਹੈਗੀ, ਇਹ ਸਿਰਫ ਉਹਨਾਂ ਦੀ ਗੱਲ ਕਰਦਾ ਮੈਂ। ਤੇ ਕੋਵਿਡ ਦੇ ਵਿੱਚ ਵਿੱਚ ਜਿਹੜੇ ਨੇ ਕੀਤੀ ਇੱਕ ਉਹਨਾਂ ਦੀ ਗੱਲ ਕਰਨੀ, ਕੋਵਿਡ ਤੋਂ ਬਾਅਦ ਵਾਲਿਆਂ ਦੀ ਵੀ ਗੱਲ ਹੋਊਗੀ ਇਹਦੇ ਵਿੱਚ, ਤਿੰਨ ਟਰਮਾਂ ਦੇ ਵਿੱਚ ਗੱਲ ਹੋਊਗੀ। ਸਭ ਤੋਂ ਪਹਿਲਾਂ ਤਾਂ ਫਸਟ ਸਟੈਪ ਚੱਕਦੇ ਆਪਾਂ। ਫਸਟ ਸਟੈਪ ਦੇ ਵਿੱਚ ਇਹ ਹੈਗਾ, ਦੇਖੋ ਅਸੀਂ ਨੇ 10th class ਕੀਤੀ ਹੈਗੀ ਹੈ ਨਾ, ਅਸੀਂ ਟਿਊਸ਼ਨ ਲਾ ਲਾ ਕੇ ਮਤਲਬ ਜਿੰਨਾ ਮਤਲਬ ਕੋਈ ਵੀ ਸਟੂਡੈਂਟ ਆ ਨਾ, ਉਹ ਆਪਣੀ ਮਿਹਨਤ ਪੂਰੀ ਕਰ ਦਿੰਦਾ, ਬੇਸ਼ੱਕ ਨੰਬਰ ਉਹਦੇ ਵੱਧ ਆਉਣ ਜਾਂ ਘੱਟ ਆਉਣ, ਉਹ ਅਲੱਗ ਚੀਜ਼ ਹੈਗੀ। ਆਪਦੇ ਵੱਲੋਂ ਹਰੇਕ ਮਿਹਨਤ ਪੂਰੀ ਹੀ ਕਰਦਾ ਹੁੰਦਾ ਅਗਲਾ, ਚਾਹੇ ਉਹ ਕੋਈ ਵੀ ਕੰਮ ਹੈਗਾ। ਚਲੋ ਸਾਡੇ ਉਦੋਂ 50-60% ਨੰਬਰ ਆਏ ਨੇ, ਬਹੁਤ ਮਿਹਨਤ ਕਰਕੇ ਆਏ ਨੇ, ਸਾਨੂੰ ਪਤਾ। ਅਸੀਂ ਟਿਊਸ਼ਨ ਪਹਿਲਾਂ ਸਕੂਲੋਂ, ਸਕੂਲ ਜਾਂਦੇ ਸਵੇਰੇ 3-4 ਵਜੇ ਆਉਂਦੇ, ਉਸ ਤੋਂ ਬਾਅਦ ਫਿਰ ਟਿਊਸ਼ਨ ਜਾਂਦੇ ਸੀਗੇ, ਸ਼ਾਮ ਹੋ ਜਾਂਦੀ ਹੁੰਦੀ ਸੀਗੀ। ਮਤਲਬ ਇੰਨਾ ਕੁਛ ਕਰਕੇ ਸਾਨੂੰ 50-60% ਨੰਬਰ ਮੇਰੇ ਮਸਾਂ ਆਏ ਨੇ। ਚਲੋ ਮੈਂ ਨਹੀਂ ਕਹਿੰਦਾ ਵੀ ਮੇਰੇ ਵੀ ਕੋਈ ਉਹ ਵੀ ਮੈਂ ਪੜ੍ਹਿਆ ਨਹੀਂ ਤਾਂ ਨਹੀਂ ਆਏ ਹੈਗੇ। ਉਸ ਟਾਈਮ ਚਲੋ 70-80 ਵਾਲੇ ਵੀ ਹੋਣਗੇ, 90 ਵਾਲੇ, 100 ਵਾਲੇ ਵੀ ਸੀਗੇ। ਤੇ ਜਿਹੜੀ ਮੇਨ ਗੱਲ ਆ ਗਈ, ਹੁਣ ਦੇਖੋ ਆਪਣੇ ਜਿਹੜੇ ਪੋਸਟ ਆਫਿਸ ਦੀਆਂ ਭਰਤੀਆਂ ਆਉਂਦੀਆਂ ਨੇਗੀਆਂ, ਉਹ ਨਾ ਸਿਰਫ 10th base 'ਤੇ ਆਉਂਦੀਆਂ ਨੇਗੀਆਂ, ਤੁਸੀਂ ਦੇਖਿਆ ਹੋਊਗਾ। ਉਹਦੀ ਸਿਰਫ ਇਕੱਲੀ ਮੈਰਿਟ ਚੱਕੀ ਜਾਂਦੀ ਹੈਗੀ। ਤੇ ਉਹਨਾਂ ਜਿਹੜਾ ਕੋਵਿਡ ਦੇ ਵਿੱਚ ਜਿਹੜੇ ਸਟੂਡੈਂਟਾਂ ਨੇ 10th ਕੀਤੀ ਹੈਗੀ ਜਾਂ ਪਲੱਸ 2 ਕੀਤੀ ਹੈਗੀ ਜਾਂ ਕੋਈ ਵੀ ਡਿਗਰੀ ਕੀਤੀ, ਆਪਾਂ ਸਿਰਫ ਇਕੱਲੀ 10th ਦੀ ਹੀ ਗੱਲ ਕਰਾਂਗੇ ਇਹਦੇ ਵਿੱਚ, ਵੀ ਜਿਹੜੇ ਸਟੂਡੈਂਟਾਂ ਨੇ ਕੋਵਿਡ ਦੇ ਵਿੱਚ 2-2.5 ਸਾਲ ਜਿੰਨਾ ਵੀ ਰਿਹਾ ਹੈਗਾ, ਉਹਦੇ ਵਿੱਚ 10th class ਕੀਤੀ ਹੈਗੀ, ਕਿਉਂਕਿ ਸਕੂਲ ਕਾਲਜ ਤਾਂ ਬੰਦ ਸੀਗੇ, ਤੁਹਾਨੂੰ ਪਤਾ ਹੀ ਹੈ ਨਾ। ਉਹ ਸਟੂਡੈਂਟਾਂ ਦੇ ਨੰਬਰ ਤੁਸੀਂ ਦੇਖੇ ਨੇਗੇ 90%, 100%, 95%। ਤੁਸੀਂ ਇੱਕ ਚੀਜ਼ ਦੇਖੋ, ਕੋਈ ਮਰਜ਼ੀ ਕਿੰਨਾ ਹੀ ਇੰਟੈਲੀਜੈਂਟ ਸਟੂਡੈਂਟ ਆ, ਕਿੰਨਾ ਹੀ ਇੰਟੈਲੀਜੈਂਟ ਸਟੂਡੈਂਟ ਆ, ਮੈਨੂੰ ਐਂ ਦੱਸੋ ਉਹਦੇ 100 'ਚੋਂ 100 ਆ ਜਾਣਗੇ? ਨਹੀਂ ਆ ਸਕਦੇ ਨਾ। ਇੱਕ ਸਿਰਫ ਮੈਥ ਅਜਿਹਾ ਵਿਸ਼ਾ ਜਿਹਦੇ ਵਿੱਚੋਂ 100 ਦੇ ਵਿੱਚੋਂ 100 ਨੰਬਰ ਆ ਸਕਦੇ ਨੇ।
ਹੋਰ ਕੋਈ ਵੀ ਸਬਜੈਕਟ ਇੱਦਾਂ ਦਾ ਨਹੀਂ ਹੈਗਾ ਜਿਹਦੇ ਵਿੱਚੋਂ 100 'ਚੋਂ 100 ਆ ਜਾਣ। 100 'ਚੋਂ 99 ਆ ਜਾਣਗੇ, 99.5 ਆ ਜਾਣਗੇ, ਬਟ 100 ਨਹੀਂ ਆ ਸਕਦਾ ਹੈਗਾ, ਇੱਕ ਮੈਥ ਵਿਸ਼ੇ ਨੂੰ ਛੱਡ ਕੇ। ਅਤੇ ਇਹ ਸਰਕਾਰ ਨੇ ਕੀ ਕੀਤਾ? ਚਲੋ ਮੈਂ ਕਹਿਣਾ ਤਾਂ ਚਾਹੁੰਦਾ ਨਹੀਂ ਹੈ ਨਾ, ਚਲੋ ਮੈਂ ਕਹਿ ਦਿੰਦਾ ਇਹ ਗੱਲ ਨੂੰ। ਕੁਛ ਕੁ ਸਾਡੇ ਸਟੂਡੈਂਟ ਨੇ ਜਾਂ ਭਰਾ ਨੇ ਜਾਂ ਚਾਚੇ ਤਾਇਆਂ ਦੇ ਲਾ ਲਓ ਜਾਂ ਪਿੰਡੋਂ ਲਾ ਲਓ ਜਾਂ ਹੋਰ ਤੁਹਾਡੇ ਵੀ ਬਹੁਤ ਹੋਣਗੇ। ਚਲੋ ਮੈਨੂੰ ਉਹਨਾਂ ਨਾਲ ਗਿਲਾ ਸ਼ਿਕਵਾ ਕੋਈ ਨਹੀਂ, ਕਿਉਂਕਿ ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਅਤੇ ਜਿਹੜੇ ਸਟੂਡੈਂਟ ਨੂੰ ਕੁਛ ਵੀ ਨਹੀਂ ਆ ਰਿਹਾ ਹੈਗਾ, ਪਲੱਸ ਮਾਈਨਸ ਨਹੀਂ ਆਉਂਦਾ ਹੈਗਾ, ਜਾਂ ਮਤਲਬ ਸਰਕਾਰ ਨੇ ਕੀਤਾ ਤਾਂ ਉਹਨਾਂ ਨਾਲ ਧੋਖਾ ਹੀ ਆ ਵਿਚਾਰਿਆਂ ਦੇ ਨਾਲ। ਉਹਨਾਂ ਦੇ ਨੰਬਰ ਲਾ ਤੇ 90 90, 100 100% ਨੰਬਰ ਲਾ ਤੇ ਉਹਨਾਂ ਦੇ ਵਿਚਾਰਿਆਂ ਦੇ, ਜਿਹਨਾਂ ਨੂੰ ਕੁਛ ਵੀ ਨਹੀਂ ਆਉਂਦਾ ਹੈਗਾ। ਚਲੋ ਉਹ ਬੱਚੇ ਬਹੁਤ ਖੁਸ਼ ਨੇਗੇ, ਪਰ ਉਹਨਾਂ ਨੂੰ ਰਿਐਲਿਟੀ ਨਹੀਂ ਪਤਾ, ਠੀਕ ਹੈ। ਉਹਨਾਂ ਨਾਲ ਧੋਖਾ ਕੀਤਾ ਸਰਕਾਰ ਨੇ ਜਾਣ ਕੇ, ਨੰਬਰ ਇੰਨੇ ਇੰਨੇ ਦੇ ਦੇ। ਅਤੇ ਦੇਖੋ, ਇੱਕ ਸਟੂਡੈਂਟ ਤਾਂ ਜਿਹਨੇ ਇੰਨੇ ਇੰਨੇ ਮਿਹਨਤਾਂ ਕੀਤੀਆਂ ਨੇ, ਟਿਊਸ਼ਨ ਲਾਏ ਨੇ, ਚਲ ਜੋ ਵੀ ਐਫਰਟ ਕੀਤੇ ਨੇਗੇ ਨਾ, ਉਹਦੇ ਨਾਲ ਨੰਬਰ ਲੈਤੇ ਨੇਗੇ 100%, 90, 50, 60 ਜੋ ਵੀ ਲੈਤੇ ਨੇ। ਅਤੇ ਇੱਕ ਸਟੂਡੈਂਟ ਜਿਹੜਾ ਘਰੇ ਬੈਠਾ ਫੋਨ ਦੇ ਉੱਤੋਂ ਜੋ ਵੀ ਚੱਲ ਐਗਜ਼ਾਮ ਭੇਜਿਆ, ਠੀਕ ਹੈ, ਅਤੇ ਸ਼ੁਰੂ ਦੇ ਵਿੱਚ ਤਾਂ ਐਗਜ਼ਾਮ ਹੀ ਨਹੀਂ ਹੋਏ ਹੈਗੇ, ਇੱਦਾਂ ਹੀ ਨੰਬਰ ਲਾ ਤੇ ਬਸ, A grade, B grade, number ਪਤਾ ਕੀਤੇ 10ਵੀਂ ਦੇ 90% ਜੀ, 100% ਜੀ। ਹੁਣ ਤੁਸੀਂ ਮੈਨੂੰ ਦੱਸੋ ਵੀਰੇ ਵੀ ਜਿਹੜਾ ਬੰਦਾ ਇੱਕ ਤਾਂ ਇੰਨੀ ਪੜ੍ਹਾਈ ਲਿਖਾਈ ਕਰਕੇ 60, 70, 80%, 90% ਨੰਬਰ ਲੈ ਰਿਹਾ ਹੈਗਾ, ਅਤੇ ਇੱਕ ਸਟੂਡੈਂਟ ਜਿਹੜਾ ਘਰੇ ਬੈਠਾ ਹੈਗਾ, ਜਿਹਨੂੰ ਕੁਛ ਵੀ ਨਹੀਂ ਆਉਂਦਾ ਹੈਗਾ ਜਾਂ ਕੁਛ ਨਹੀਂ ਪੜ੍ਹਿਆ ਹੈਗਾ, ਉਹਦੇ ਇੱਦਾਂ ਹੀ 100 100% ਨੰਬਰ ਲਾ ਤੇ। ਉਹਨਾਂ ਨੇ ਕੀ ਕੀਤਾ ਹੈਗਾ? ਉਹਨਾਂ ਨਾਲ ਜਿਹੜੇ ਸਾਡੇ ਵਰਗਿਆਂ ਨੇ 10th ਕੀਤੀ ਹੈਗੀ, ਸਾਡਾ ਹੱਕ ਵੀ ਮਾਰਿਆ ਗਿਆ, ਅਤੇ ਜਿਹੜੇ ਕੋਵਿਡ ਤੋਂ ਬਾਅਦ ਵਾਲੇ ਸਟੂਡੈਂਟ ਨੇ ਉਹਨਾਂ ਦਾ ਵੀ ਹੱਕ ਮਾਰਿਆ ਗਿਆ, ਕਿਉਂਕਿ 90 90%, 100 100%, 100% ਨੰਬਰ ਵੀ ਆਏ ਹੋਏ ਨੇਗੇ ਕੋਵਿਡ ਦੇ ਟਾਈਮ ਦੇ ਵਿੱਚ ਸਟੂਡੈਂਟਾਂ ਦੇ, ਜਿਹੜੇ ਉਸ ਟਾਈਮ 10th ਵਾਲੇ ਸੀਗੇ। ਹੁਣ ਦੱਸੋ ਵੀ ਜਦੋਂ ਕੋਈ ਪੋਸਟ ਆਫਿਸ ਦੀ ਭਰਤੀ ਆਉਂਦੀ ਹੈ, ਹੁਣ ਸਾਨੂੰ ਉਹ ਕਿੱਥੇ ਲਵੇ ਲੱਗਣ ਦੇਣਗੇ? 60 ਵਾਲਿਆਂ ਨੂੰ, 80 ਵਾਲਿਆਂ ਨੂੰ, 70 ਵਾਲਿਆਂ ਨੂੰ, ਜਿਹਨੇ ਇੰਨੀ ਇੰਨੀ ਮਿਹਨਤ ਕੀਤੀ ਹੈਗੀ, ਉਹ ਸਾਨੂੰ ਨਹੀਂ ਲਵੇ ਲੱਗਣ ਦਿੰਦੇ ਹੈਗੇ। ਉਹ ਪੋਸਟ ਫਿਲ ਕਰਨਗੇ ਜਿਹੜਾ 100% ਆ, 90, 95 ਕੈਟਾਗਰੀ ਦੇ ਅਕੋਰਡਿੰਗ, ਉਹ ਨਾਲ ਦੀ ਨਾਲ ਉਹਨਾਂ ਦੀ ਮੈਰਿਟ ਵਿੱਚ ਨਾਮ ਆ ਜਾਂਦਾ ਹੈਗਾ। ਹੁਣ ਮੈਨੂੰ ਦੱਸੋ ਵੀ ਇੱਥੇ ਮਿਹਨਤ ਦਾ ਮੁੱਲ ਪੈ ਰਿਹਾ ਹੈਗਾ ਜਾਂ ਸਾਡੇ ਨਾਲ ਧੋਖਾ ਹੋਇਆ ਸਾਰਿਆਂ ਨਾਲ, ਜਾਂ ਸਰਕਾਰ ਨੇ ਉਹਨਾਂ ਨਾਲ ਧੋਖਾ ਕੀਤਾ, ਉਹਨਾਂ ਬੱਚਿਆਂ ਦੇ ਨਾਲ ਜਿਨ੍ਹਾਂ ਦੇ 100 100% ਨੰਬਰ ਲਾ ਤੇ? ਤੁਸੀਂ ਸੋਚੋ, ਅਸੀਂ ਸਾਰਾ ਸਾਰਾ ਸਾਲ ਕਾਲਜ ਸਕੂਲ ਗਏ ਆਂਗੇ, 10th ਦੇ ਵਿੱਚ ਸਕੂਲ ਗਏ ਆਂਗੇ, ਪੜ੍ਹਾਈ ਕੀਤੀ ਹੈਗੀ ਜਿੰਨੀ ਵੀ ਕੀਤੀ ਹੈ, ਚੱਲ ਜਿੰਨੇ ਵੀ ਨੰਬਰ ਆਏ ਉਹ ਅਲੱਗ ਚੀਜ਼ ਹੈਗੀ। ਅਤੇ ਇੱਕ ਬੱਚਾ ਜਿਹੜਾ ਘਰੇ ਬੈਠਾ ਹੈਗਾ, ਜਿਹਨੇ ਐਗਜ਼ਾਮ ਵੀ ਨਹੀਂ ਦਿੱਤੇ ਹੈਗੇ, ਐਗਜ਼ਾਮੀਨੇਸ਼ਨ ਹਾਲ 'ਚ ਵੀ ਨਹੀਂ ਪਹੁੰਚਿਆ ਹੈਗਾ, ਚਾਹੇ ਉਹ ਬੋਰਡ ਦੀ ਪ੍ਰੀਖਿਆ ਸੀਗੀ ਚਾਹੇ ਨਹੀਂ ਵੀ ਸੀ, 10th board ਦੀ ਹੀ ਹੈ, ਜਿਹੜਾ ਐਗਜ਼ਾਮੀਨੇਸ਼ਨ ਸੈਂਟਰ ਦੇ ਵਿੱਚ ਪਹੁੰਚਿਆ ਵੀ ਹੈ ਨਹੀਂ ਗਾ, ਉਹਨਾਂ ਦੇ 100 100% ਨੰਬਰ ਲਾ ਤੇ। ਇਹ ਕਿੱਥੋਂ ਦਾ ਇਨਸਾਫ ਆ ਬਈ? ਤੁਸੀਂ ਆਪ ਦੱਸੋ ਮੈਨੂੰ।
ਸਾਨੂੰ ਇਹ ਚੀਜ਼ ਦੇ ਨਾਲ ਬਹੁਤ ਜ਼ਿਆਦਾ ਗਿਲਾ ਸ਼ਿਕਵਾ ਹੈ ਨਾ। ਅਤੇ ਜਿਹੜੇ ਵੀ ਭਰਾ ਵੀਡੀਓ ਦੇਖ ਰਹੇ ਨੇ, ਇਹਨੂੰ ਜ਼ਰੂਰ ਸ਼ੇਅਰ ਕਰੋ ਹੈ ਨਾ, ਵੀ ਅੱਗੇ ਤੋਂ ਪਰਮਾਤਮਾ ਕਰੇ ਐਵੇਂ ਦੀ ਕੋਈ ਕੰਡੀਸ਼ਨ ਨਾ ਆਵੇ। ਅਤੇ ਜੋ ਬਾਕੀ ਸਟੂਡੈਂਟਾਂ ਦਾ ਹੱਕ ਮਰਿਆ ਗਾ, ਸਾਡੇ ਵਰਗਿਆਂ ਦਾ ਵੀ ਹੱਕ ਮਰਿਆ ਗਾ। ਅਸੀਂ ਨਹੀਂ ਵੀਰੇ ਪੋਸਟ ਆਫਿਸ ਦੀ ਕੋਈ ਪੋਸਟ ਆਉਂਦੀ ਹੈਗੀ ਆ, ਹੁਣ ਵੀ ਆਈ ਹੋਈਆਂ ਨੇ 20,000, ਪਤਾ ਨਹੀਂ ਕਿੰਨੀ ਪੋਸਟਾਂ ਆਈ ਹੋਈਆਂ ਨੇ ਨਾ, ਅਸੀਂ ਨਹੀਂ ਫਿਲ ਕਰ ਸਕਦੇ ਹੈਗੇ, ਕਿਉਂਕਿ ਸਾਨੂੰ ਪਤਾ ਵੀ ਸਭ ਤੋਂ ਪਹਿਲਾਂ ਉਹ ਬੈਠੇ ਨੇ 90-90% ਵਾਲੇ, ਜਿਨ੍ਹਾਂ ਨੇ ਐਗਜ਼ਾਮੀਨੇਸ਼ਨ ਹਾਲ ਦਾ ਜਾ ਕੇ ਮੂੰਹ ਵੀ ਨਹੀਂ ਦੇਖਿਆ ਹੈਗਾ। ਅਤੇ ਜੇ ਵੀਡੀਓ ਚੰਗੀ ਲੱਗਦੀ ਹੈ ਵੀਰੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ SUBSCRIB ਕਰ ਲਓ ਅਤੇ ID ਨੂੰ ਫੋਲੋ ਕਰ ਲਓ। ਅਤੇ ਹੋਰ ਕਿੰਨੇ ਕੁ ਅਜਿਹੇ ਵੀਰ ਭਰਾ ਨੇ ਜਾਂ ਮੇਰੀਆਂ ਭੈਣਾਂ ਨੇ ਜਿਨ੍ਹਾਂ ਦਾ ਐਵੇਂ ਹੱਕ ਮਾਰਿਆ ਹੈਗਾ, ਅਤੇ ਉਹਨਾਂ ਸਟੂਡੈਂਟਾਂ ਨੂੰ ਝੂਠ ਬੋਲ ਕੇ 100-100% ਦੇ ਕੇ ਇੱਕ ਲਾਲਚ ਦਿੱਤਾ ਗਿਆ ਹੈਗਾ ਨਾ, ਉਹਨਾਂ ਨਾਲ ਵੀ ਧੋਖਾ ਕੀਤਾ ਸਰਕਾਰ ਨੇ। ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਸਾਡਾ ਵੀ ਹੱਕ ਮਰਿਆ ਅਤੇ ਹੋਰ ਦਾ ਵੀ ਮਰਨ ਨਾ ਦਿਓ। ਧੰਨਵਾਦ ਜੀ।